ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਕਲਿਆਣ ਸੁੱਖਾ, ਬਾਈ ਸੋਮੇ ਪੰਡਤ ਦੇ ਘਰੋਂ ਆਪਾਂ ਦੋ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਨੀਲੀ ਰਾਵੀ ਕੱਟਾ ਤੇ ਇੱਕ ਮੁਰ੍ਹਾ ਕੱਟਾ ਤੇ ਇੱਕ ਮਿੱਤਰੋ ਪੰਜ ਕਲਿਆਣੀ ਕਹਿ ਸਕਦੇ ਆ ਵੀ ਝੋਟੀ ਹੈ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ। ਜੇ ਆਪਾਂ ਗੱਲ ਕਰੀਏ ਮਿੱਤਰੋ ਸਿੰਗਾਂ ਦੀ, ਬਹੁਤ ਸੋਹਣੀ, ਕੱਦ ਕਾਠ ਵੀ ਠੀਕ ਹੈ। ਕਿੰਨੀ ਕੁ ਉਮਰ ਹੈ ਉਹਦੀ ਵੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਟੈਸਟੀਕਲ ਕਰਨੀ ਮਿੱਤਰੋ ਓਕੇ ਆ। ਸਰੀਰ ਪੱਖੋਂ ਵੀ ਆਪਾਂ ਕਹਿ ਸਕਦੇ ਬਹੁਤ ਸੋਹਣਾ ਹੈ, ਜੈਡ ਬਲੈਕ ਆ, ਤੁਸੀਂ ਦੇਖ ਸਕਦੇ ਹੋ। ਤੇ ਉਮਰ ਕਿੰਨੀ ਕੁ ਹੋਣੀ ਹੈ ਜੀ ਇਹਦੀ?
ਉਮਰ ਦੀ 1.5 ਸਾਲ ਦੀ ਜੀ।
ਡੇਢ ਦੇ, ਠੀਕ ਹੈ। ਲਿਆਂਦਾ ਵਾ?
ਛੋਟਾ ਲਿਆ ਸੀਗਾ ਜੀ।
ਛੋਟਾ ਜਿਹਾ?
ਛੋਟਾ ਲਿਆ ਸੀ।
ਓਕੇ, ਤੋਰੋ ਇੱਕ ਵਾਰੀ, ਤੋਰ ਕੇ ਦਿਖਾ ਦਿਓ। ਬਾਈ ਦਾ ਵੈਸੇ ਲਿਆ ਵਾ, ਵਪਾਰ ਦਾ ਕੰਮ ਹੈ। ਤੇ ਇੱਕ ਆਪਾਂ ਤੁਹਾਨੂੰ ਆ ਨੀਲੀ ਰਾਵੀ ਕੱਟਾ ਦਿਖਾਵਾਂਗੇ ਤੇ ਦੇਖ ਸਕਦੇ ਹੋ ਤੁਰਦਾ, ਕੱਦ ਕਾਠ ਠੀਕ ਹੈ। ਜੇਕਰ ਕਿਸੇ ਭਰਾ ਨੇ ਡੇਅਰੀ ਫਾਰਮ ਦੇ ਵਿੱਚ ਮਿੱਤਰੋ ਰੱਖਣਾ ਤਾਂ ਬਹੁਤ ਵਧੀਆ ਆਪਾਂ ਕਹਿ ਸਕਦੇ ਕੱਟਾ ਹੈ। ਤੇ 1.5 ਕੁ ਸਾਲ ਬਾਈ ਕਹਿੰਦਾ ਵੀ ਇਹਦੀ ਉਮਰ ਹੈ। ਮੋੜ ਲਓ ਜੀ। ਸਰੀਰ ਪੱਖੋਂ ਵੀ ਸੋਹਣਾ ਤੇ ਜੈਡ ਬਲੈਕ ਹੈ। ਸਿੰਗ ਸੁੰਗ ਮਿੱਤਰੋ ਬਹੁਤ ਸੋਹਣਾ ਬਣੂਗਾ ਜਦੋਂ ਇਹਨੇ ਤਿਆਰ ਹੋਣਾ, ਚੰਗੇ ਸਾਨ੍ਹਾਂ ਦੇ ਵਿੱਚ ਇਹਦਾ ਨਾਮ ਆਉਣਾ। ਪਿੱਠ ਪੁੜੇ ਦਾ ਕਹਿ ਸਕਦੇ ਆ ਵੀ ਸਿਰਾ ਗੱਲਬਾਤ ਹੈ। ਤੇ ਦੂਜੇ ਨੰਬਰ ਤੇ ਆਪਾਂ ਕਹਿ ਸਕਦੇ ਹਾਂ ਨੀਲੀ ਰਾਵੀ ਕੱਟਾ, ਇਹਦੀ ਵੀ ਆਪਾਂ ਉਮਰ ਪੁੱਛਦੇ ਹਾਂ ਵੀ ਕਿੰਨੀ ਕੁ ਹੈ। ਰੇਟ ਮਿੱਤਰੋ ਆਪਾਂ ਬਾਅਦ ਚ ਦੱਸਦੇ ਹਾਂ। ਤੇ ਇਹ ਵੀ ਮਿੱਤਰੋ ਨੀਲੀ ਰਾਵੀ ਮਾਰਕਾ ਫੁੱਲ ਫੁੱਲ ਬਟਾ ਫੁੱਲ ਹੈ ਤੇ ਸਿੰਗ ਇਹਦਾ ਵੀ ਮਿੱਤਰੋ ਬਹੁਤ ਸੋਹਣਾ ਬਣਨਾ ਜਦੋਂ ਇਹਨੇ ਤਿਆਰ ਹੋਣਾ। ਇਹਦੀ ਉਮਰ ਕਿੰਨੀ ਕੁ ਹੋਣੀ ਹੈ?
ਇਹਦੀ ਉਮਰ 10 ਮਹੀਨੇ ਜੀ।
10 ਮਹੀਨੇ, ਠੀਕ ਹੈ। ਮਾਵਾਂ ਦਾ ਰਿਕਾਰਡ ਕੋਈ ਪਤਾ ਹੈ?
ਮਾਵਾਂ ਦਾ ਰਿਕਾਰਡ ਜੀ ਇਹਦਾ ਹੈਗਾ ਜੀ 14-15 ਕਿਲੋ ਦਾ ਬੱਚਾ ਜੀ।
ਠੀਕ ਹੈ।
ਉਹ ਦੂਜਾ ਹੈਗਾ 17-18 ਕਿਲੋ।
ਓਕੇ, ਚਲੋ ਫਿਰ ਆਪਾਂ ਕਹਿੰਦੇ ਬਾਈ ਦਾ ਦੋਨੇ ਇਹ ਤਿੰਨੇ ਜਿਹੜੇ ਨਗ ਹੈ ਬਾਈ ਦੇ ਲਿਆਂਦੇ ਵੇ ਨੇ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ।
ਉਮਰ 10 ਮਹੀਨੇ ਜੀ।
ਉਮਰ 10 ਮਹੀਨੇ ਆ ਇਹਦੀ ਉਮਰ, ਬਾਈ ਕਹਿੰਦਾ ਵੀ ਡੇਢ ਕੁ ਦੇ ਕਰੀਬ ਹੈ। ਇਹਦਾ ਦੋਨਾਂ ਦਾ ਰੇਟ ਕੀ ਕਰਤਾ ਜੀ? ਆਪਾਂ ਝੋਟੀ ਬਾਅਦ ਦੇ ਵਿੱਚ ਦਿਖਾਉਣੇ ਆ, ਪੰਜ ਕਲਿਆਣੀ ਝੋਟੀ ਆ। ਹਾਂਜੀ।
ਇਹਦਾ ਤਾਂ ਜੀ ਕਰਤਾ 75,000 ਜੀ।
ਓਕੇ ਜੀ।
ਮਾਨਤਾਨ ਹੋ ਜੂਗਾ ਜੀ।
75 ਚ ਮਾਨਤਾਨ ਹੋ ਜੂ।
ਹਾਂਜੀ, ਇਹਦਾ 25,000 ਹੈ ਜੀ।
ਠੀਕ ਹੈ। ਇਹਦਾ 25 ਆ?
ਹਾਂਜੀ।
ਹਾਂ, ਇਹਦਾ ਮਿੱਤਰੋ 75।
ਇਹਦੀ ਜੀਭ ਵੀ ਗੁਲਾਬੀ ਜੀ ਵਿੱਚੋਂ ਸਾਰਾ।
Okay okay okay.
ਮੂੰਹ ਦਾ ਬਹੁਤ ਸੋਹਣਾ ਜੀ।
ਹਾਂ।
ਬੱਚਾ 10 ਮਹੀਨੇ ਉਮਰ ਹੈ ਜੀ।
ਠੀਕ ਹੈ। ਤੇ ਇੱਕ ਬਾਈ ਕੋਲੇ ਦੋ ਦੰਦ ਆਪਾਂ ਕਹਿ ਸਕਦੇ ਵੀ ਝੋਟੀ ਆ ਪੰਜ ਕਲਿਆਣੀ ਤੇ ਸਿੰਗ ਬਹੁਤ ਸੋਹਣਾ ਲੱਗਿਆ, ਕੱਦ ਕਾਠ ਮਿੱਤਰੋ ਬਹੁਤ ਵਧੀਆ। ਇਹਨੂੰ ਵੀ ਤੋਰੋ ਜੀ, ਮਾੜਾ ਤੋਰ ਕੇ ਦਿਖਾ ਦਿਓ ਇੱਕ ਵਾਰੀ। ਤੇ ਥਣਾਂ ਦੀ ਆਪਾਂ ਬਣਤਰ ਦਿਖਾਵਾਂਗੇ। ਬੇਲ ਕੱਦ ਕਾਠ ਆਪਾਂ ਇਹ ਕਹਿ ਸਕਦੇ ਵੀ ਫੁੱਲ ਬਟਾ ਫੁੱਲ ਹੈ। ਮਹੀਨੇ ਦੋ ਮਹੀਨਿਆਂ ਚ ਮਿੱਤਰੋ ਨੇ ਟੀਕਾ ਲੈ ਲੈਣਾ। ਪੂਰੀ ਸੰਭੀ ਵੀ ਹੈ ਤੇ ਸਰੀਰ ਪੱਖੋਂ ਵੀ ਆਪਾਂ ਕਹਿੰਦੇ ਪੂਰੀ ਸੋਹਣੀ ਹੈ। ਬੰਦ ਬੰਦ, ਅੰਦਰ ਹੀ ਬੰਦ, ਚਲੋ।
ਹਾਂ, ਕੋਈ ਫੋਟ ਨਹੀਂ, ਕੋਈ ਸਾਕ ਨਹੀਂ ਮਿੱਤਰੋ, ਕੱਲਾ ਕੱਲਾ ਥਣ ਹੈ, ਥਣ ਬਹੁਤ ਮੋਟਾ ਹੈ। ਇਹਦਾ ਰੇਟ ਕੀ ਕਰਤਾ ਜੀ ਆਪਾਂ?
ਇਹਦਾ ਮੁੱਲ 75,000 ਜੀ।
ਹਾਂਜੀ।
75,000।
ਇਹਦਾ ਵੀ 75। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ 76967 ਜੀ।
76967।
16497।
ਹਾਂਜੀ।
16497।
16497। ਸੋ ਤਿੰਨ ਨਗ ਹੈ। ਬਾਈ ਦਾ ਜਿਹੜਾ ਘਰ ਹੈ ਨਿਉਰ ਵਾਲੀ ਸੜਕ ਤੇ ਬਾਈ ਦਾ ਘਰ ਹੈ, ਪਿੰਡ ਕਲਿਆਣਾ ਤੋਂ ਬਾਹਰ ਨਿਕਲ ਕੇ ਨਿਉਰ ਵਾਲੀ ਸੜਕ ਤੇ ਜਿੱਥੇ ਮੋੜ ਜਾ ਮਿੱਤਰੋ ਪੈਂਦਾ, ਤੇ ਜ਼ਿਲ੍ਹਾ ਬਾਈ ਦਾ ਹੈਗਾ ਬਠਿੰਡਾ।